ਅੱਜ ਅਸੀਂ Meri Awaj Desh Ke Naam YouTube channel ਉੱਪਰ ਤੁਹਾਨੂੰ ਜਿਹੜਾ ਪਿੰਡ Dhiro Majra ਹੈ, ਉਸ ਦੇ ਵਿੱਚ ਜਿਹੜਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ, ਉਸ ਦੇ ਕੁਝ ਵੀਡੀਓਜ਼ ਅਤੇ ਤਸਵੀਰਾਂ Meri Awaj Desh Ke Naam YouTube channel ਉੱਪਰ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦਾ ਮੇਨ ਮੁੱਖ ਜਿਹੜਾ ਹੈ ਧੀਆਂ ਦਾ ਸਤਿਕਾਰ, ਮਾਂ ਬੋਲੀ ਪੰਜਾਬੀ, ਇਹ ਦੋਵੇਂ ਚੀਜ਼ਾਂ ਬਹੁਤ ਹੀ ਅਹਿਮ ਤੇ ਬਹੁਤ ਹੀ ਇੰਪੋਰਟੈਂਟ ਟੌਪਿਕਸ ਹਨ। ਇਹਨਾਂ ਨੂੰ ਲੈ ਕੇ ਪਿੰਡ Dhiro Majra ਵਿੱਚ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਅਸੀਂ ਉਸ ਦੀਆਂ ਕੁਝ ਵੀਡੀਓਜ਼ ਅਤੇ ਤਸਵੀਰਾਂ Meri Awaj Desh Ke Naam YouTube channel ਉੱਪਰ ਤੁਹਾਨੂੰ ਵਿਖਾਉਣ ਲੱਗੇ ਹਾਂ। ਆਓ ਵੇਖੀਏ।
ਪਿਆਰ ਨਾਲ ਬੱਚਿਆਂ ਦੀ Lohri ਦਾ ਸਮਾਗਮ ਮਨਾ ਰਹੇ ਸਾਧ ਸੰਗਤ ਜੀ, ਸਭ ਨਾਲੋਂ ਪਹਿਲਾਂ ਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨਾਲੋਂ ਪਹਿਲਾਂ ਸਾਡੇ ਵਿੱਚ ਪਹੁੰਚੇ ਬਹੁਤ ਹੀ ਸਤਿਕਾਰ ਅਤੇ ਸਨਮਾਨਯੋਗ ਸ਼ਖਸੀਅਤ ਬੀਬੀ ਪਰਮਿੰਦਰ ਕੌਰ ਮੰਡੇਰ, ਜੋ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਬੱਚੇ ਬੱਚੇ ਦੇ ਸਾਡੇ ਇਲਾਕੇ ਵਿੱਚ ਨਹੀਂ, ਸਾਡੇ ਇਲਾਕੇ ਤੋਂ ਬਾਹਰ ਵੀ ਬੱਚੇ ਬੱਚੇ ਦੀ ਜ਼ੁਬਾਨ ਤੇ ਇਹਨਾਂ ਦਾ ਨਾਂ ਹੈ। ਆਪ ਸਾਰਿਆਂ ਨੂੰ ਪਤਾ ਹੈ ਕਿ ਬੇਸ਼ੱਕ ਅਸੀਂ Punjab ਦੇ ਵਾਸੀ Punjab ਦੀ ਬੋਲੀ ਵੱਲ ਕੁਝ ਘੱਟ ਧਿਆਨ ਦੇ ਰਹੇ ਹਾਂ, ਪਰ ਇਹ ਮੰਨਣਾ ਪਏਗਾ ਪੰਜਾਬੀ ਬੋਲੀ ਅੱਜ ਸੰਸਾਰ ਵਿੱਚ ਪੰਜਵੇਂ ਥਾਂ ਤੇ ਹੈ। ਭਾਵ ਏਡੀ ਸੱਤ ਅੱਠ ਅਰਬ ਦੀ ਆਬਾਦੀ ਵਿੱਚ ਜਿੰਨੀਆਂ ਵੀ ਬੋਲੀਆਂ ਨੇ, ਸੈਂਕੜੇ ਬੋਲੀਆਂ ਨੇ, ਸੈਂਕੜੇ ਬੋਲੀਆਂ ਦੇ ਵਿੱਚੋਂ ਪੰਜਵੇਂ ਨਾਂ ਥਾਂ ਤੇ ਪੰਜਾਬੀ ਬੋਲੀ ਦਾ ਸਥਾਨ ਹੈ। ਭਾਵ ਸੰਸਾਰ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬੀ ਬੋਲੀ ਨੂੰ ਸਨਮਾਨ ਕਰਦੇ ਨੇ। ਸਾਡੇ ਵਿੱਚ ਵੀ ਅੱਜ ਬਹੁਤ ਸ਼ਬਦ ਨੇ ਜਿਹੜੇ ਪੰਜਾਬੀ ਦੇ, ਉਹ ਕੁਝ ਸਾਡੇ ਪੜ੍ਹੇ ਹੋਣ ਕਰਕੇ ਲੁਕਦੇ ਜਾਂਦੇ ਨੇ। ਮੈਂ ਕਦੇ ਵੀ ਜਦੋਂ ਟਹਿਣੇ ਨੂੰ ਸੁਣਦਾ, ਸਵਰਨ ਸਿੰਘ ਟਹਿਣੇ ਨੂੰ, ਮੇਰਾ ਮਨ ਗਦਗਦ ਹੋ ਜਾਂਦਾ ਹੈ। ਉਹ ਜਿੰਨੇ ਵੀ ਸ਼ਬਦ ਬੋਲਦਾ ਆਪਦੀ ਬੋਲੀ ਦੇ ਵਿੱਚ, ਆਪਦੇ ਲੈਕਚਰ ਵਿੱਚ, ਸਾਡੇ ਉਹ ਸ਼ਬਦ ਬੋਲਦਾ ਹੈ ਜਿਹੜੇ ਸਾਡੇ ਚਿੱਤ ਚੇਤੇ ਵੀ ਨਹੀਂ। ਹੁਣ ਅਸੀਂ ਕੁੜਤੇ ਨੂੰ ਕੁੜਤਾ ਜਾਂ ਕਮੀਜ਼ ਕਹਿੰਦੇ ਆ, ਉਹ ਜਦੋਂ ਵੀ ਗੱਲ ਕਰੂ ਉਹ ਝੁੱਗਾ ਕਹਿ ਕੇ ਕਰੂ, ਕਿਉਂਕਿ ਝੁੱਗਾ ਸਾਡਾ ਅਸਲੀ ਤੇ ਪੁਰਾਣਾ ਸ਼ਬਦ ਹੈ।
ਉਹ ਬਹੁਤ ਪੁਰਾਣੇ ਪੁਰਾਣੇ ਸ਼ਬਦ ਟੋਲ ਕੇ ਲੈ ਕੇ ਆਉਂਦਾ ਹੈ। ਪੰਜਾਬੀ ਬੋਲੀ ਬੇਸ਼ੱਕ ਕੋਈ ਬੋਲੀਆਂ ਪ੍ਰਭਾਵਿਤ ਨੇ, ਕੁਝ ਸਾਡੀ ਨੌਕਰੀ ਕਰਕੇ, ਕੁਝ ਸਾਡੇ ਪ੍ਰੋਫੈਸ਼ਨ ਵਾਸਤੇ ਅਸੀਂ ਉਹਨਾਂ ਨੂੰ ਅਪਣਾਈਆਂ ਨੇ, ਪਰ ਪੰਜਾਬੀ ਬੋਲੀ 'ਚ ਜਿੰਨੀ ਮਠਿਆਸ ਹੈ ਹੋਰ ਕਿਸੇ ਬੋਲੀ ਵਿੱਚ ਨਹੀਂ। ਸਭ ਨਾਲੋਂ ਮਿੱਠੀ ਗੱਲ, ਸਭ ਨਾਲੋਂ ਪਿਆਰੀ ਗੱਲ, ਸਭ ਨਾਲੋਂ ਵਧੀਆ ਗੱਲ ਹੈ ਜੇ ਕੋਈ ਬੋਲਣੀ ਹੈ ਤਾਂ ਕੇਵਲ ਤੋਂ ਕੇਵਲ ਪੰਜਾਬੀ ਵਿੱਚ ਬੋਲੀ ਜਾ ਸਕਦੀ ਹੈ, ਹੋਰ ਕੋਈ ਭਾਸ਼ਾ ਇਹਦੇ ਮੁਕਾਬਲੇ ਨਹੀਂ। ਦੂਸਰੀ ਗੱਲ, Lohri ਸ਼ਬਦ ਹੈ ਜਿਹੜਾ, ਇਹ ਕੋਈ ਬਹੁਤਾ ਮੈਨੂੰ ਲੱਗਦਾ ਪੁਰਾਣਾ ਨਹੀਂ ਹੈ ਵੀ ਇਹਨੂੰ ਕਹਿ ਦਈਏ ਕੋਈ ਯੁੱਗਾਂ ਤੋਂ ਚੱਲਿਆ ਆ ਰਿਹਾ ਹੈ। ਇਹ ਅਕਬਰ ਬਾਦਸ਼ਾਹ ਦੇ ਵੇਲੇ ਜੋ ਦੁੱਲੇ ਭੱਟੀ ਹੁਣੀ ਹੋਏ ਨੇ, ਉਹਨਾਂ ਤੋਂ ਇਹ ਸ਼ਬਦ ਸਾਡੇ ਕੋਲ ਆਇਆ ਹੈ। ਮੈਂ ਇੱਕ ਗਾਥਾ ਪੜ੍ਹ ਰਿਹਾ ਸੀ ਕਿ ਦੁੱਲੇ ਨੇ ਇੱਕ ਉਹ ਬੱਚੀ ਜਿਹੜੀ ਲਾਵਾਰਸ ਸੀ, ਉਹ ਕਿਤੇ ਫਿਰਦੀ ਦੇਖੀ ਫਿਰਦੀ ਦੇਖੀ ਉਹਨੇ ਆਲਾ ਦੁਆਲਾ ਤੱਕਿਆ ਕਿ ਇਹਦਾ ਕੋਈ ਨਹੀਂ ਹੈ, ਇਹ ਬਿਲਕੁਲ ਇਕੱਲੀ ਹੈ, ਇਹਨੂੰ ਸਾਂਭਣ ਵਾਲਾ ਕੋਈ ਨਹੀਂ, ਇਹਦਾ ਵਾਰਸ ਕੋਈ ਨਹੀਂ ਲੱਗਦਾ। ਪੁੱਛਿਆ ਗਿੱਛਿਆ ਜਦੋਂ ਨਾ ਪਤਾ ਲੱਗਿਆ, ਉਹ ਉਸ ਬੱਚੀ ਨੂੰ ਚੁੱਕ ਕੇ ਘਰੇ ਲੈ ਗਿਆ। ਉਹਦੀ ਮਾਂ ਕਹਿੰਦੀ, ਪੁੱਤਰ ਇਹ ਕੀ ਲੈ ਕੇ ਆਇਆ ਹੈ? ਕਹਿੰਦਾ, ਮਾਂ ਇਹ ਲੋੜੀ ਸੀ, ਭਾਵ ਇਹ ਲੋੜਵੰਦ ਸੀ, ਇਹਨੂੰ ਲੋੜ ਸੀ ਕਿ ਮੈਨੂੰ ਕੋਈ ਸਹਾਰਾ ਦੇਵੇ ਤੇ ਮੈਨੂੰ ਕੋਈ ਆਸਰਾ ਮਿਲੇ। ਉਹ ਲੋੜੀ ਸ਼ਬਦ ਲੋੜੀਂਦੇ ਸ਼ਬਦ ਤੋਂ ਬਣਿਆ ਲੋੜੀ ਸ਼ਬਦ, ਉਹ ਲੋੜੀ ਤੋਂ ਬਦਲ ਕੇ ਇਹ Lohri ਦੇ ਰੂਪ ਵਿੱਚ ਅੱਜ ਹੋ ਗਿਆ। ਇਸੇ ਕਰਕੇ ਬੇਸ਼ੱਕ ਉਹ ਬੱਚੀ ਤੋਂ ਤੁਰਿਆ, ਪਰ ਅੱਜ ਸਾਡੀ ਸਮਾਜ ਹੈ ਜਿਹੜਾ ਉਹ ਪੁੱਤਰਾਂ ਦੀ ਜ਼ਿਆਦਾ ਲੋੜ ਕਰਕੇ ਪੁੱਤਰਾਂ ਦੀਆਂ ਲੋਹੜੀਆਂ ਜ਼ਿਆਦਾ ਮਨਾਉਂਦਾ ਹੈ। ਪਰ ਸਾਡੇ ਇੱਥੋਂ ਦੇ ਮੁੱਖ ਪ੍ਰਬੰਧਕ ਸਰਦਾਰ Sukhpal Singh ਜੀ ਸੰਧੂ ਸਾਹਿਬ, ਉਹਨਾਂ ਦੇ ਅੱਗੇ ਮੇਰਾ ਸਿਰ ਝੁਕਦਾ, ਜਿਨ੍ਹਾਂ ਦੀ ਸੋਚ ਨੇ, ਜਿਨ੍ਹਾਂ ਦੇ ਮਨ ਨੇ ਇਸ ਕੁਝ ਪਛਾ ਪਛਾੜਿਆ ਹੋਇਆ ਸ਼ਬਦ, ਕਈ ਵਾਰ ਆਪਾਂ ਪਛੜਿਆ ਕਹਿੰਦੇ ਹਾਂ, ਪਛੜਦਾ ਆਪ ਨਹੀਂ ਕੋਈ, ਉਹ ਸਾਡੇ ਵੱਲੋਂ ਪਛਾੜਿਆ ਜਾਂਦਾ ਹੈ। ਇਹ ਪਛਾੜੇ ਸ਼ਬਦ ਨੂੰ ਮਾਣ ਦੇਣ ਵਾਸਤੇ ਪੰਜ ਸਾਲ ਤੋਂ ਲਗਾਤਾਰ ਇਹ ਧੀਆਂ ਦੀ Lohri ਮਨਾਉਣ ਦਾ ਜਿਹੜਾ ਉਪਰਾਲਾ ਹੈ, ਉਹ ਹਰ ਇੱਕ ਸਾਲ ਵੱਡਾ ਰੂਪ ਧਾਰਨ ਕਰਦਾ ਜਾ ਰਿਹਾ ਹੈ। ਕਦੇ ਪੰਜ ਸੱਤ ਬੱਚੀਆਂ ਦੀ Lohri ਮਨਾਈ, ਕਦੇ ਦਸ ਦੀ ਮਨਾਈ, ਐਤਕੀ ਵੱਡੀ ਛੋਟੇ ਜਿਹੇ ਪਿੰਡ ਵਿੱਚ ਸੋਲਾਂ ਬੱਚੀਆਂ ਦੀ Lohri ਹੈ ਜਿਹੜੀ ਉਹ ਮਨਾਈ ਜਾ ਰਹੀ ਹੈ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ।
Dhiro ਮਾਜਰੇ ਦੀ ਇਸ ਪਵਿੱਤਰ ਧਰਤੀ ਤੇ ਬੈਠੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਤੇ ਬਹੁਤ ਹੀ ਪਿਆਰੀਆਂ ਬੱਚੀਆਂ, ਤੇ ਅੱਜ ਦੇ ਇਸ ਧੀਆਂ ਦੀ Lohri ਦੇ ਪ੍ਰੋਗਰਾਮ ਦੇ ਮੁੱਖ ਪ੍ਰਬੰਧਕ Dhiro Majra ਜੀ, ਸੰਧੂ ਸਾਹਿਬ, Narang Singh, ਕਿਉਂਕਿ ਮੈਂ ਇਹਨਾਂ ਨੂੰ ਵੀਰ ਜੀ ਜਾਂ ਬਾਪੂ ਜੀ ਉਹ ਕਹਿਣੀ ਆ, ਮੈਨੂੰ ਨਾਂ ਲੈਣਾ ਔਖਾ ਲੱਗਦਾ ਹੁਣ। ਵੀਰ ਜੀ ਜਗਜੀਤ ਪਾਲ ਜੀ, ਬਲਿਹਾਰ ਸਿੰਘ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਵੱਲੋਂ ਅਰਜ਼ ਕੀਤੀ, ਇਹ ਬਖਸ਼ਿਸ਼ ਕੀਤੀ, ਆਪਾਂ ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਭ ਤੋਂ ਪਹਿਲਾਂ ਤਾਂ ਮਨ ਮਨ ਨੂੰ ਬੜੀ ਖੁਸ਼ੀ ਹੋਈ ਜਦੋਂ ਮੈਨੂੰ ਅੰਕਲ ਨੇ ਸੁਨੇਹਾ ਦਿੱਤਾ ਕਿ ਧੀਆਂ ਦੀ Lohri, ਨਵ ਜੰਮੀਆਂ ਧੀਆਂ ਦੀ Lohri ਮਨਾਉਣ ਜਾ ਰਹੇ ਹਾਂ। ਕਿਉਂਕਿ ਮੈਂ ਤਾਂ ਇੱਕ ਗੱਲ ਕਹੂੰਗੀ ਵੀ ਜਦੋਂ ਇਸ ਨਗਰ ਦੇ ਵਿੱਚ ਐਡੀ ਵੱਡੀ ਸੋਚ ਦੇ ਮਾਲਕ ਬੈਠੇ ਹੋਣ ਨਾ, ਫਿਰ ਮੈਨੂੰ ਲੱਗਦਾ ਨਗਰ ਦੇ ਵਿੱਚ ਕਦੇ ਵੀ ਕੋਈ ਐਦਾਂ ਦੀ ਆਫਤ ਨਹੀਂ ਆਉਂਦੀ ਵੀ ਜਿਹੜੀ ਕਿਸੇ ਤਰੀਕੇ ਨਾਲ ਇਸ ਨਗਰ ਦੀਆਂ ਧੀਆਂ ਨੂੰ ਕਿਤੇ ਉਸ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਇਹਨਾਂ ਬਜ਼ੁਰਗਾਂ ਦਾ ਆਸ਼ੀਰਵਾਦ, ਦੂਸਰੀ ਵੱਡੀ ਸੋਚ ਵੀ ਉਹ ਧੀਆਂ ਦੀ Lohri, ਕਿਉਂਕਿ ਪੁੱਤਰਾਂ ਦੀ Lohri ਸਾਰੇ ਮਨਾਉਂਦੇ ਨੇ, ਧੀਆਂ ਦੀ Lohri ਮੈਂ ਹੁਣੇ ਬਲਿਹਾਰ ਸਿੰਘ ਪਾਪਾ ਜੀ ਤੋਂ ਸੁਣਦੀ ਸੀਗੀ ਬਈ ਕਿੰਨੇ ਸਾਲਾਂ ਤੋਂ ਮਨਾਉਂਦੇ ਆ ਰਹੇ ਨੇ, ਕਿਉਂਕਿ ਪਹਿਲਾਂ ਜਸਵੰਤ ਸਿੰਘ ਆਉਂਦੇ ਹੋਣਗੇ, ਮੈਨੂੰ ਫਸਟ ਟਾਈਮ ਮੌਕਾ ਮਿਲਿਆ। ਹਾਂਜੀ ਹਾਂ, ਕਿਉਂਕਿ ਮੈਨੂੰ ਨਹੀਂ ਸੀ ਪਤਾ ਹੁੰਦਾ, ਮੈਂ ਸਕੂਲ ਨਾਲ ਵੱਧ ਜੁੜੀ ਹੋਈ ਹਾਂ, ਕਿਉਂਕਿ ਇਦਾਂ ਦੇ ਪ੍ਰੋਗਰਾਮਾਂ ਤੇ ਫਿਰ ਉਹ ਆਪ ਹੀ ਆਉਂਦੇ ਸੀਗੇ, ਤੇ ਮੈਨੂੰ ਮਨ ਨੂੰ ਬੜੀ ਤਸੱਲੀ ਹੋਈ, ਬੜੀ ਖੁਸ਼ੀ ਹੋਈ, ਕਿਉਂਕਿ ਇੱਕ ਧੀ ਹੋਣ ਦੇ ਨਾਤੇ ਸਮਾਜ ਦੇ ਵਿੱਚ ਵਿਚਰਨਾ, ਕਿਉਂਕਿ ਧੀ ਦੇ ਬੜੇ ਰੂਪ ਨੇ, ਧੀ ਨੇ ਬੜੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਕਿਉਂਕਿ ਜੇ ਇੱਕ ਧੀ ਜ਼ਿੰਮੇਵਾਰੀਆਂ ਨੂੰ ਆਪਣੀ ਏਦਾਂ ਦੇ ਪ੍ਰਬੰਧਕ ਤੇ ਏਦਾਂ ਦੀ ਉਸਾਰੂ ਸੋਚ ਵਾਲੇ ਲੋਕਾਂ ਦੀ ਸਮਝ ਨੂੰ ਲੈ ਕੇ, ਸੋਚ ਨੂੰ ਲੈ ਕੇ ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਣਗੇ, ਤਾਂ ਮੈਨੂੰ ਨਹੀਂ ਲੱਗਦਾ ਇਹ ਸਮਾਜ ਤਰੱਕੀ ਨਹੀਂ ਕਰੂਗਾ। ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਇਹਨਾਂ ਨੇ ਵੀਰ ਜੀ ਜਗਜੀਤਪਾਲ ਸਿੰਘ ਜੀ ਬਾਰੇ ਤੇ ਉਹਨਾਂ ਦੀ ਮਿਸਿਸ ਬਾਰੇ ਦੱਸਿਆ ਵੀ ਹਰ ਸਾਲ ਆਉਂਦੇ ਨੇ। ਇਹ ਵੀ ਬਹੁਤ ਵਧਾਈ ਦੇ ਪਾਤਰ ਨੇ ਜਿਹੜੇ ਧੀਆਂ ਦਾ ਇੰਨਾ ਸਤਿਕਾਰ ਤੇ ਪਿਆਰ ਕਰਦੇ ਨੇ, ਕਿਉਂਕਿ ਇੱਕ ਧੀ ਹੋਣ ਦਾ ਮਾਣ ਆ ਜਿਹੜਾ ਉਹ ਕਿਸੇ ਦੇ ਹਿੱਸੇ ਹੀ ਆਉਂਦਾ। ਪਹਿਲਾਂ ਪਹਿਲਾਂ ਮਾਤਾਵਾਂ ਨੂੰ ਵੀ ਲੱਗਦਾ ਹੈ, ਸ਼ਾਇਦ ਜਿਹੜੇ ਫਾਦਰ ਹੁੰਦੇ ਨੇ ਉਹਨਾਂ ਨੂੰ ਘੱਟ ਲੱਗਦਾ ਬਈ ਇੱਕ ਧੀ ਨੇ ਜਨਮ ਲੈ ਲਿਆ, ਪਰ ਜਦੋਂ ਉਹ ਧੀ ਇੱਕ ਦੋ ਦਿਨ ਨਿਕਲਦੀ ਹੈ ਨਾ ਤਾਂ ਪਿਆਰ ਆਉਣ ਲੱਗਦਾ ਉਸ ਧੀ ਦਾ। ਫਿਰ ਉਸ ਧੀ ਦੇ ਐਂਡ ਤੱਕ ਜਦੋਂ ਸਾਰੇ ਪਰਿਵਾਰ ਦੀਆਂ ਭਾਵਨਾਵਾਂ ਜੁੜ ਜਾਂਦੀਆਂ ਨੇ ਤਾਂ ਇਦਾਂ ਲੱਗਦਾ ਵੀ ਪਰਮਾਤਮਾ ਸਾਨੂੰ ਇੱਕ ਧੀ ਹੋਰ ਬਖਸ਼ ਦੇ, ਕਿਉਂਕਿ ਇਦਾਂ ਦੀ ਸੋਚ ਹੋ ਜਾਂਦੀ ਆ ਫਿਰ ਆਪਣੀ। ਪੁੱਤ ਵੰਡਾਉਣ ਜ਼ਮੀਨਾਂ, ਕਿੰਨੀਆਂ ਸੋਹਣੀਆਂ ਪਿੱਛੇ ਸਤਰਾਂ ਲਿਖੀਆਂ ਹੋਈਆਂ ਨੇ, ਕਿਉਂਕਿ ਇਹ ਆਪਣੀ ਇੱਕ ਉਹ ਸੋਚ ਆ ਵੀ ਸ਼ਾਇਦ ਪੁੱਤ ਹੀ ਆਪਾਂ ਨੂੰ ਸਾਰਾ ਕੁਝ ਦਿੰਦੇ ਨੇ।
ਪਰ ਹੁਣ ਜ਼ਮਾਨਾ ਬਦਲ ਗਿਆ, ਸੋਚ ਬਦਲ ਗਈ ਸਾਰਿਆਂ ਦੀ। ਹੁਣ ਆ ਵੀ ਇੱਕ ਛੋਟੀ ਛੋਟੀਆਂ ਧੀਆਂ ਸੀ, ਮੈਨੂੰ ਬੜੀਆ ਬੜਾ ਵਧੀਆ ਲੱਗਿਆ। ਤੇ ਵੀਰ ਜੀ ਨੇ ਕਿਹਾ ਵੀ ਸ਼ਾਇਦ ਤੁਹਾਡੇ ਸਕੂਲ 'ਚ, ਮੈਨੂੰ ਲੱਗਦਾ ਇਹ ਉਸ ਤੋਂ ਵੀ ਵਧੀਆ ਸੀ, ਇਹਨਾਂ ਤੋਂ ਉਸ ਤੋਂ ਵੀ ਵੱਡਾ ਟੈਲੈਂਟ ਸੀਗਾ, ਕਿਉਂਕਿ ਇੱਕ ਐਦਾਂ ਦੇ ਬੱਚਿਆਂ ਨੂੰ ਬੇਟੀ ਜਸਵਿੰਦਰ ਨੇ ਇੱਕ ਐਡੇ ਗਾਣੇ ਤੇ ਐਡਾ ਸਟੈਮਿਨੇ ਦੇ ਵਿੱਚ ਐਕਸ਼ਨ ਕਰਨੇ ਸਿਖਾ ਦਿੱਤੇ, ਤਾਂ ਇਹ ਬਹੁਤ ਹੀ ਵੱਡੀ ਗੱਲ ਹੈ। ਕਿਉਂਕਿ ਇਹ ਵੀ ਧੀਆਂ ਨੇ ਇੱਕ, ਇਹਨਾਂ ਧੀਆਂ ਨੇ ਵੀ ਇੱਕ ਦਿਨ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਨੱਚਣ ਗਾਉਣ ਦੇ ਨਾਲ ਹੀ ਧੀਆਂ ਦਾ ਮਾਣ ਬਹੁਤ ਵੱਧਦਾ। ਇੱਥੋਂ ਸਟੇਜ ਕੌਨਫੀਡੈਂਸ ਧੀਆਂ ਦੇ ਵਿੱਚ ਪੈਦਾ ਹੁੰਦਾ, ਸਟੇਜ ਦਾ ਡਰ ਨਿਕਲ ਜਾਂਦਾ ਉਹਨਾਂ ਦੇ ਮਨ ਦੇ ਵਿੱਚੋਂ, ਕਿਉਂਕਿ ਅੱਜ ਦੀਆਂ ਧੀਆਂ ਨੇ ਉਹ ਦੇਸ਼ ਦਾ ਨੇਤਾ ਵੀ ਬਣ ਸਕਦੀਆਂ ਨੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰ ਸਕਦੀਆਂ ਨੇ। ਪਰ ਮੈਂ ਮਾਤਾਵਾਂ ਨੂੰ, ਮੇਰੀਆਂ ਭੈਣਾਂ ਬੈਠੀਆਂ ਨੇ, ਉਹਨੂੰ ਇੱਕ ਗੱਲ ਜ਼ਰੂਰ ਕਹੂੰ, ਜਿੱਦਾਂ ਪਾਪਾ ਬਲਿਹਾਰ ਸਿੰਘ ਨੇ ਕਿਹਾ ਵੀ ਆਪਣੇ ਬੱਚਿਆਂ ਨੂੰ ਰੋਕੋ ਨਾ, ਆਪਣੀਆਂ ਧੀਆਂ ਨੂੰ ਰੋਕੋ ਨਾ। ਇਹਨਾਂ ਦੀ ਸੋਚ, ਇਹਨਾਂ ਦੀ ਭਾਵਨਾ, ਇਹਨਾਂ ਦਾ ਟੈਲੈਂਟ, ਜੋ ਕੁਝ ਵੀ ਇਹ ਚਾਹੁੰਦੀਆਂ ਨੇ, ਜਿੱਥੇ ਤੱਕ ਉੱਡਣਾ ਚਾਹੁੰਦੀਆਂ ਨੇ, ਇਹਨਾਂ ਦੀ ਹੈਲਪ ਜ਼ਰੂਰ ਕਰੋ। ਪਰ ਹੈਲਪ ਉਹ ਕਰੋ ਤਾਂ ਕਿ ਉਹ ਆਪਣੇ ਖੰਭਾਂ ਤੇ ਆਪ ਵੀ ਉੱਡਣ, ਇਹ ਨਾ ਹੋਵੇ ਵੀ ਸਾਰੀਆਂ ਆਪਣੇ ਤੇ ਡਿਪੈਂਡਡ ਹੋ ਜਾਣ। ਕਾਰਨ ਇਹ ਕਿ ਜਿੱਥੇ ਕਿਤੇ ਉਹਨਾਂ ਨੂੰ ਲੋੜ ਆਉਣ ਦੀਆਂ ਲੋੜਾਂ ਜ਼ਰੂਰ, ਨਿੱਕੀਆਂ ਨਿੱਕੀਆਂ ਲੋੜਾਂ ਹੁੰਦੀਆਂ ਨੇ ਧੀਆਂ ਦੀਆਂ, ਤਾਂ ਉਹ ਵਿਚਾਰੀਆਂ ਦੀਆਂ ਬਾਹਲੀਆਂ ਲੋੜਾਂ ਨਹੀਂ ਹੁੰਦੀਆਂ, ਕਿਉਂਕਿ ਉਹਨਾਂ ਤੇ ਵੈਸੇ ਹੀ ਰੱਬ ਬਹੁਤ ਮਿਹਰਬਾਨ ਹੈ। ਧੀਏ ਨੀ Punjab ਦੀ ਨਹੀਂ ਰੀਸਾਂ ਤੇਰੀਆਂ, ਤੇਰੇ ਉੱਤੇ ਰੱਬ ਦੀਆਂ ਰਹਿਮਤਾਂ ਬਥੇਰੀਆਂ, ਕਿਉਂਕਿ Punjab ਦੀਆਂ ਧੀਆਂ ਤੇ ਤਾਂ ਰੱਬ ਵੀ ਬਹੁਤ ਵਰਖਾ ਕਰਦਾ, ਰੱਬ ਵੀ ਬਹੁਤ ਮਿਹਰਬਾਨ ਆ। ਸੋ ਇਸ ਕਰਕੇ ਮੈਂ ਅੱਜ ਇਸ ਪ੍ਰੋਗਰਾਮ ਨੂੰ, ਕਿਉਂਕਿ ਮੈਂ ਥੋੜੀ ਲੇਟ ਹੋ ਗਈ, ਮੈਂ ਇਹਦੇ ਲਈ ਮਾਫੀ ਵੀ ਮੰਗਦੀ ਆ। ਮੈਂ ਇੱਕ ਭੋਗ ਤੇ ਗਈ ਸੀਗੀ, ਉੱਥੇ ਥੋੜਾ ਟਾਈਮ ਲੱਗ ਗਿਆ, ਤੁਹਾਨੂੰ ਬਹੁਤ ਟਾਈਮ ਬੈਠਣਾ ਪਿਆ। ਪਰ ਮੈਂ ਇਹ ਫੀਲ ਵੀ ਕਰਦੀ ਆ ਵੀ ਮੈਂ ਬੱਚਿਆਂ ਦੇ ਸਾਰਾ ਪ੍ਰੋਗਰਾਮ ਦੇਖਣਾ ਸੀ, ਕਿਉਂਕਿ ਮੈਂ ਬਹੁਤ ਖੁਸ਼ ਹੁੰਦੀ ਆ ਜਦ ਬੇਟੀਆਂ ਸਟੇਜ ਦੇ ਉੱਤੇ ਪਰਫਾਰਮ ਕਰਦੀਆਂ ਨੇ, ਕਿਉਂਕਿ ਮੈਂ ਆਪ ਬੇਟੀਆਂ ਨੂੰ ਬਹੁਤ ਸਿਖਾਉਂਦੀ ਆ। ਜਸਵੰਤ ਸਿੰਘ ਖੁਦ ਬੇਟੀਆਂ ਨੂੰ ਬਹੁਤ ਪਿਆਰ ਕਰਦੇ ਨੇ, ਕਿਉਂਕਿ ਸਕੂਲ ਤੋਂ ਬਾਅਦ ਉਹਨਾਂ ਨੇ ਇੱਕ ਬੇਟੀਆਂ ਦਾ ਹੀ ਕਾਲਜ ਸ਼ੁਰੂ ਕੀਤਾ ਸੀਗਾ ਵੀ ਇਹ Punjab ਦੀਆਂ ਜਿਹੜੀਆਂ ਧੀਆਂ ਨੇ, ਜਦੋਂ ਸਕੂਲ ਤੋਂ ਬਾਹਰ ਜਾਂਦੀਆਂ ਨੇ ਤਾਂ ਬੜੀ ਤਕਲੀਫ ਹੁੰਦੀ ਆ, ਆਪਾਂ ਕਿਉਂ ਨਾ ਇੱਥੇ ਹੀ ਇਹਨਾਂ ਨੂੰ ਐਜੂਕੇਸ਼ਨ ਦੇ ਕੇ ਤੋਰੀਏ। ਸੋ ਬਹੁਤ ਬਹੁਤ ਧੰਨਵਾਦ ਅੱਜ ਦੇ ਮੁੱਖ ਪ੍ਰਬੰਧਕ ਵੀਰ ਜੀ ਦਾ ਤੇ ਉਹਨਾਂ ਦੇ ਨਾਲ ਸਾਥ ਦਿੱਤਾ ਸਾਰੀ ਟੀਮ ਦਾ, ਯੂ ਐਸ ਏ ਤੋਂ ਆਏ ਵੀਰ ਜੀ ਤੇ ਭੈਣ ਜੀ ਦਾ, ਤੇ ਤੁਹਾਡਾ ਸਾਰਿਆਂ ਦਾ ਉਹੀ ਸਭ ਤੋਂ ਵੱਧ ਧੰਨਵਾਦ ਜਿਨ੍ਹਾਂ ਨੇ ਸਵੇਰ ਤੋਂ ਬੈਠੇ ਇਸ ਪ੍ਰੋਗਰਾਮ ਦਾ ਆਨੰਦ ਮਾਣਦੇ ਹੋ। ਮੈਂ ਦਿਲੋਂ ਇਹ ਦੁਆ ਕਰਦੀ ਹਾਂ ਕਿ ਇਸ ਨਗਰ ਦੀਆਂ ਧੀਆਂ ਜ਼ਬਾਨੀਆਂ ਮਾਨਣ, ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਉਸ ਮੁਕਾਮ ਤੇ ਪਹੁੰਚਣਗੀਆਂ ਜਿਹੜੇ ਇਹਨਾਂ ਨੇ ਸੁਪਨੇ ਲਏ ਨੇ, ਕਿਉਂਕਿ ਆਪਾਂ ਹਾਂ ਜਿੱਥੇ ਕਿਤੇ ਮੈਨੂੰ ਮੇਰੇ ਸਕੂਲ ਤੋਂ ਲੋੜ ਹੈ ਨਾ ਬੱਚਿਆਂ ਨੂੰ ਕੁਝ ਵੀ ਗਾਈਡ ਕਰਨ ਦੀ, ਤਾਂ ਮੈਂ ਸੇਵਾ ਲਈ ਹਮੇਸ਼ਾ ਤੁਹਾਡੀ ਲਈ ਹਾਜ਼ਰ ਹਾਂ। ਜਦੋਂ ਮਰਜ਼ੀ ਬੇਟੀਆਂ ਨੂੰ ਮੇਰੇ ਕੋਲ ਭੇਜੋ, ਮੈਂ ਜ਼ਰੂਰ ਉਹਨਾਂ ਦਾ ਟੈਲੈਂਟ ਆ ਜਿਹੜਾ ਅੱਗੇ ਜ਼ਰੂਰ ਲੈ ਕੇ ਜਾਊਂਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ ਸਾਰੀ ਟੀਮ ਨੂੰ ਜਿਨ੍ਹਾਂ ਨੇ ਅੱਜ ਇਹਨਾਂ ਨਵ ਜੰਮੀਆਂ ਧੀਆਂ ਦੀ Lohri ਦਾ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਿਮਾਨ ਜਿਹੜੇ ਪਿੰਡ ਵਾਸੀ ਨੇ, ਸਾਰਿਆਂ ਨੂੰ ਹੀ ਅਸੀਂ ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ, ਨਮਸਕਾਰ ਆਖਦੇ ਹਾਂ।
ਜਿਹੜਾ ਇਹ ਪਿੰਡ ਦੇ ਵਿੱਚ ਪ੍ਰੋਗਰਾਮ ਆਯੋਜਿਤ ਕੀਤਾ ਜਾਂਦਾ ਹੈ, ਦੋ ਵਿਸ਼ੇ ਲੈਤੇ ਜਾਂਦੇ ਨੇ, ਜਿਹੜੇ ਦੋ ਮੁੱਖ ਵਿਸ਼ੇ ਨੇ, ਧੀਆਂ ਦਾ ਸਤਿਕਾਰ, ਮਾਂ ਬੋਲੀ ਪੰਜਾਬੀ। ਇਹ ਦੋਏ ਜਿਹੜੇ ਵਿਸ਼ੇ ਨੇ ਬਹੁਤ ਹੀ ਅਹਿਮ ਮਹੱਤਵਪੂਰਨ ਨੇ ਆਪਣੇ ਆਪ ਦੇ ਵਿੱਚ। ਇਸ ਵਕਤ ਧੀਆਂ ਅਗਰ ਤੁਸੀਂ ਦੇਖੋ ਪੁੱਤਾਂ ਨਾਲੋਂ ਘੱਟ ਨਹੀਂ ਹੈਗੀਆਂ। ਕਿਸੇ ਵੀ ਫੀਲਡ ਦੇ ਵਿੱਚ ਤੁਸੀਂ ਵੇਖੋ, ਡਾਕਟਰੀ ਲਾਈਨ ਦੇਖੋ, ਪਾਇਲਟ ਦੇਖੋ, ਆਈਏਐਸ ਦੇਖੋ, ਕਿਸੇ ਵੀ ਫੀਲਡ ਦੇ ਵਿੱਚ ਕੁੜੀਆਂ ਕਿਸੇ ਤੋਂ ਵੀ ਘੱਟ ਨਹੀਂ ਹੈਗੀਆਂ। ਪਹਿਲਾਂ ਕੀ ਹੁੰਦਾ ਸੀ, ਕੁੱਖ ਦੇ ਵਿੱਚ ਹੀ ਜੰਮਣ ਤੋਂ ਪਹਿਲਾਂ ਹੀ ਧੀ ਨੂੰ ਮਾਰ ਦਿੱਤਾ ਜਾਂਦਾ ਸੀ, ਧੀ ਦੇ ਜੰਮਣ ਤੇ ਅਫਸੋਸ ਕੀਤਾ ਜਾਂਦਾ ਸੀ। ਲੇਕਿਨ ਅੱਜ ਦਾ ਦੌਰ ਜਿਹੜਾ ਹੈਗਾ ਉਹ ਬਦਲ ਚੁੱਕਿਆ ਹੈ। ਆਪਣੇ ਆਪ ਦੇ ਵਿੱਚ ਤੁਸੀਂ ਦੇਖੋ ਧੀਆਂ ਬਹੁਤ ਅੱਗੇ ਨੇ। ਇਸ ਕਰਕੇ ਧੀਆਂ ਨੂੰ ਪੜ੍ਹਾਓ ਲਿਖਾਓ ਤੇ ਅੱਗੇ ਉਹਨਾਂ ਨੂੰ ਵਧੀਆ ਜੌਬ ਲਈ ਤਿਆਰ ਕਰੋ। ਰੱਬ ਚਾਹੇ ਉਹ ਕਿਸੇ ਪੁੱਤ ਤੋਂ, ਧੀ ਤੋਂ, ਜਿਹੜੀ ਧੀ ਹੈ ਕਿਸੇ ਤੋਂ ਘੱਟ ਨਹੀਂ ਹੈਗੀ ਅੱਜ ਦੇ ਦੌਰ ਦੇ ਵਿੱਚ। ਜੀ, ਦੂਸਰੀ ਗੱਲ ਮੇਰੀ ਜਿਹੜੀ ਇਸ ਤੇ ਟੌਪਿਕ ਲਿਖਿਆ ਹੈ ਮਾਂ ਬੋਲੀ ਪੰਜਾਬੀ। ਮਾਂ ਬੋਲੀ ਜਿਹੜੀ ਪੰਜਾਬੀ ਹੈ, ਅੱਜ ਜਿਹੜਾ ਸਾਡਾ Punjab ਦਾ ਜਿਹੜਾ ਬੰਦਾ ਹੈ, ਇਨਸਾਨ ਹੈ, ਉਹ ਆਪਣੇ Punjab ਨੂੰ ਛੱਡ ਕੇ Canada, America, U S A, ਕਿਤੇ ਕਿਤੇ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਜਾ ਰਿਹਾ ਪੈਸੇ ਕਮਾਉਣ ਲਈ, ਜਾਂ ਫਿਰ ਉੱਥੇ ਉਹਨਾਂ ਨੂੰ ਵਧੀਆ ਲੱਗਦਾ ਹੈਗਾ ਕਿ ਉਹ ਆਪਣੇ ਨਾਲੋਂ ਡਿਵੈਲਪ ਨੇ। ਪਰ ਅੱਜ ਵੀ ਅਸੀਂ ਆਪਣੀ ਜਿਹੜੀ ਮਾਂ ਬੋਲੀ ਹੈ ਪੰਜਾਬੀ ਹੈ, ਇਸ ਦਾ ਸਾਥ ਕਦੇ ਨਹੀਂ ਛੱਡਣਾ, ਕਿਉਂਕਿ ਸਾਡਾ ਵਿਰਸਾ ਹੀ Punjab ਤੋਂ ਹੈ। ਜਦੋਂ ਸੁਖਪਾਲ ਜੀ ਨੇ ਮੈਨੂੰ ਪਰਸੋਂ ਦੀ ਹੀ ਗੱਲ ਹੈ ਮੇਰੇ ਖਿਆਲ 'ਚ, ਇਹਨਾਂ ਨੇ ਸਾਨੂੰ ਸੁਨੇਹਾ ਲਾਇਆ, ਮੈਂ ਉਸ ਵਕਤ ਆਪਣੀ ਡਿਊਟੀ ਤੇ ਜਾ ਰਿਹਾ ਸੀਗਾ। ਮੈਂ ਕਿਹਾ ਮੈਂ ਜ਼ਰੂਰ ਆਵਾਂਗਾ ਤੇ ਮੈਂ ਆਪਦਾ ਕੁਝ ਸਮਾਂ ਜ਼ਰੂਰ ਆਪਦੇ ਜਿਹੜਾ ਮੇਰੇ ਫਾਦਰ ਸਾਹਿਬ ਦਾ ਪਿੰਡ ਹੈ Dhiro Majra, ਮੈਂ ਜ਼ਰੂਰ ਦਵਾਂਗਾ ਇਸ ਨੂੰ ਕੁਝ ਸਮਾਂ। ਤੇ ਮੈਂ ਉਰੇ ਮੇਰੇ ਫਾਦਰ ਸਾਹਿਬ ਨਾਲ, ਮੇਰੇ ਪੇਰੈਂਟਸ ਨਾਲ ਮੈਂ ਉਰੇ ਪਹੁੰਚਿਆ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇੰਜੋਏ ਕਰੀਏ, ਨਾਲੇ ਥੋੜੀ ਬਹੁਤ ਵੀਡੀਓਗ੍ਰਾਫੀ ਵੀ ਕਰ ਰਹੇ ਹਾਂ। ਤਾਂ ਮੇਰਾ ਇੱਕ ਚੈਨਲ ਹੈ Meri Awaj Desh Ke Naam YouTube channel, ਵੱਧ ਤੋਂ ਵੱਧ ਉਹਨੂੰ ਸਬਸਕ੍ਰਾਈਬ ਕਰਿਓ ਤੇ ਅਸੀਂ ਉਸ ਦੇ ਵਿੱਚ ਇਹ ਜਿਹੜੇ ਵੀਡੀਓਜ਼ ਨੇ ਪਹਿਲਾਂ ਵੀ ਅਸੀਂ ਅਪਲੋਡ ਕੀਤੇ ਸੀ ਤੇ ਹੁਣ ਵੀ ਕਰਾਂਗੇ। ਅਸੀਂ ਆਪਣੀ ਧਰਤੀ ਦੇ ਨਾਲ, ਆਪਣੀ ਮਾਂ ਬੋਲੀ ਦੇ ਨਾਲ ਤੇ ਆਪਣੇ Punjab ਦੇ ਨਾਲ ਜੁੜੇ ਹੋਏ ਹਾਂ ਤੇ ਜੁੜੇ ਰਹਾਂਗੇ। ਤੇ ਜ਼ਿਆਦਾ ਵਕਤ ਮੈਂ ਨਾ ਲੈਂਦਾ ਹੋਇਆ ਇੰਨਾ ਹੀ ਕਹਾਂਗਾ ਕਿ ਜਿਹੜਾ ਇਹਨਾਂ ਨੇ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ ਦੋਵੇਂ ਟੌਪਿਕਸ ਨੂੰ ਲੈ ਕੇ, ਇਹ ਦੋਵੇਂ ਟੌਪਿਕਸ ਬਹੁਤ ਹੀ ਅਹਿਮ ਨੇ, ਬਹੁਤ ਹੀ ਮਹੱਤਵਪੂਰਨ ਨੇ। ਕਦੇ ਵੀ ਆਪਣੇ ਵਿਰਸੇ ਨੂੰ ਤੇ ਧੀਆਂ ਨੂੰ ਕਦੇ ਨਾ ਭੁੱਲੋ, ਕਿਉਂਕਿ ਧੀਆਂ ਹੀ ਜਿਹੜੀਆਂ ਨੇ ਉਹ ਮਾਂ-ਬਾਪ ਮਾਂ-ਬਾਪਾਂ ਦੇ ਬਹੁਤ ਬਹੁਤ ਜ਼ਿਆਦਾ ਕੰਮ ਆਉਂਦੀਆਂ ਨੇ ਤੇ ਪੁੱਤਾਂ ਨਾਲੋਂ ਕਿਤੇ ਵੀ ਘੱਟ ਨਹੀਂ ਹੈਗੀਆਂ ਅੱਜ ਦੇ ਦੌਰ ਦੇ ਵਿੱਚ ਜਿਹੜੀਆਂ ਕੁੜੀਆਂ ਨੇ।
ਇੰਨਾ ਹੀ ਮੈਂ ਕਹਿੰਦਾ ਹੋਇਆ ਆਪ ਸਭ ਨੂੰ ਧੰਨਵਾਦ ਕਹਿੰਦਾ ਹਾਂ। ਜਿਨ੍ਹਾਂ ਨੇ ਸਾਨੂੰ ਉਰੇ ਬੁਲਾਇਆ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। Thank you very much. ਜੈ ਹਿੰਦ।
ਇਸ ਮੌਕੇ ਤੇ ਪਹੁੰਚੇ ਮੁੱਖ ਮਹਿਮਾਨ ਪਰਮਿੰਦਰ ਕੌਰ ਮੰਡੇਰ, ਹਲਕੇ ਦੇ ਐਮਐਲਏ ਦੀ ਧਾਰਮਿਕ ਪਤਨੀ ਅਤੇ ਪਿੰਡ ਵਾਸੀਆਂ ਵੱਲੋਂ ਨਵ ਜਨਮੇ ਬੱਚਿਆਂ ਦੀਆਂ ਮਾਵਾਂ ਨੂੰ ਉਪਹਾਰ ਦਿੱਤੇ ਗਏ ਅਤੇ ਸਨਮਾਨਿਤ ਕੀਤਾ ਗਿਆ। ਸਕੂਲ ਦੇ ਬੱਚਿਆਂ ਵੱਲੋਂ ਵੀ Punjab ਦੇ ਵਿਰਸੇ ਨੂੰ ਲੈ ਕੇ ਕੁਝ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਅਤੇ ਮੁੱਖ ਮਹਿਮਾਨ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ ਇਹਨਾਂ ਬੱਚਿਆਂ ਨੂੰ ਵੀ ਪੁਰਸਕਾਰ ਦਿੱਤੇ ਗਏ। Meri Awaj Desh Ke Naam YouTube channel ਵੱਲੋਂ ਜਿਹੜੀ ਇਹ ਕਵਰੇਜ ਤੁਹਾਨੂੰ ਵਿਖਾਈ ਗਈ ਹੈ ਪਿੰਡ ਧੀਰੋ ਮਾਜਰੇ ਦੀ, ਉਮੀਦ ਹੈ ਵਧੀਆ ਲੱਗੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you very much. ਜੈ ਹਿੰਦ।